ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਹੁਤ ਸੋਹਣਾ hf ਦਾ ਨਗੀਨਾ ਦਿਖਾਉਣਾ, ਸੂਈ ਸਵਾਈ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਮੋਬਾਈਲ ਨੰਬਰ ਆਪਣਾ?
ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਠੀਕ ਹੈ। ਜਿਹੜੀ ਆਪਾਂ hf ਬੈੜ ਦੇਖੀ ਨੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਵੀਰੇ, ਸੂਈ ਨੂੰ ਹੋ ਗਿਆ ਤੇ ਗਿਆਰਾਂ ਤੋਂ ਬਾਰਾਂ ਦਿਨ।
ਠੀਕ ਹੈ। ਬੱਚਾ ਮੇਲ ਕਾਫ ਹਨਾ?
ਮਗਰ ਬੱਸਾ ਜੀ ਇਹਦੇ, ਹਾਂਜੀ।
ਸੂਆ ਸੂਈ ਹੈ ਦੂਜਾ ਤੇ ਦੰਦੋ ਜਵਾਨ?
ਦੂਜਾ ਸੂਆ ਜੀ, ਦੰਦੋ ਜਵਾਨ ਜੀ।
ਠੀਕ ਹੈ।
ਮੰਨ ਕੇ ਚੱਲ ਛੇ ਦੰਦ ਪੂਰੇ ਕੰਪਲੀਟ ਕਰ ਗਈ।
ਤੇ ਨਾੜਾ ਨੂੜਾ ਹਵਾਨੇ ਤੇ ਬਹੁਤ ਚੰਗੀ ਆ। ਇਹ ਆਪਾਂ ਫਾਰਮ ਚੋਂ ਖਰੀਦੀ ਆ?
ਫਾਰਮ ਚੋਂ ਖਰੀਦੀ ਹੈ ਜੀ, ਹਾਂਜੀ।
ਕਿੰਨੇ ਦੁੱਧ ਚੱਲਦੀ ਪਈ ਇਸ ਵਕਤ?
ਦੁੱਧ ਹੁਣ ਬਈ ਕਹਿਣ ਨੂੰ ਤਾਂ ਚਾਹੇ ਬੱਤੀ ਤੇਤੀ ਕਿਲੋ ਕਹਾਲਾ, ਕੋਈ ਫਾਇਦਾ ਨਹੀਂ, ਸਤਾਈ ਅਠਾਈ ਕਿਲੋ ਦੁੱਧ ਤਿਆਰ ਆ। ਚਾਹੇ ਦੋ ਟਾਈਮ ਤਿੰਨ ਟਾਈਮ ਬੰਦਾ ਚੋਲੇ, ਚਾਹੇ ਤਿੰਨ ਟਾਈਮ ਬੰਦਾ ਚਾਰ ਟਾਈਮ ਚੋਲੇ ਆਪਣੇ ਘਰੇ।
ਚੌਦਾਂ ਲੀਟਰ ਟਾਈਮ ਦਾ ਹਾਜ਼ਰ ਆ। ਠੀਕ ਹੈ।
ਹਾਂਜੀ।
ਸੋ ਨਾੜਾ ਦੇਖੋ, ਕਿਆ ਪਤਾ ਜਮਾ ਭਾਰਤ ਦਾ ਨਕਸ਼ਾ ਹੀ ਬਣਿਆ ਪਿਆ ਥੱਲੇ।
ਤੇ ਪਰਲੇ ਪਾਸੇ ਵੀ ਲੇਵੇ ਤੇ ਨਾਲਾ ਦਿਖਾ ਦੇ ਵੀਰੇ ਆ।
ਠੀਕ ਹੈ। ਬੱਚਾ ਮੇਲ ਕਾਫ ਆ, ਸੂਈ ਸਵਾਈ ਆ ਜਮਾ ਤੇ ਮੈਲਾ ਵਗੈਰਾ ਮਾਰ ਗਈ ਹਨਾ?
ਹਾਂਜੀ, ਸੂਈ ਸਵਾਈ। ਹਾਂ, ਮਾਰ ਗਈ ਜੀ। ਨਾ ਚੱਲਣਾ ਹੀ ਵਾਲਾ ਕੜ ਆ ਚਾਲੂ ਜੀ ਇੱਕ ਦੋ ਦਿਨਾਂ ਤੱਕ ਲੈ।
ਠੀਕ ਹੈ। ਸੋ ਨਾੜਾ ਦੇਖੋ ਦੋਨੇ ਪਾਸੇ ਪੂਰੇ ਮੋਟੇ ਸਪਰਿੰਗਾਂ ਵਰਗੀਆਂ ਜਮਾ ਤੇ ਅਠਾਈ ਲੀਟਰ ਦੁੱਧ ਜਮਾ ਹਾਜ਼ਰ ਆ ਹਨਾ?
ਹਾਂਜੀ ਹਾਂਜੀ। ਜਮਾ ਦੋ ਟਾਈਮ ਵੀਰੇ, ਤਿੰਨ ਟਾਈਮ ਬੰਦਾ ਚੋ ਕੇ ਲੈ ਕੇ ਜਾਵੇ ਆਪਣੇ ਘਰੋਂ।
ਚੌਦਾਂ ਲੀਟਰ ਇੱਕ ਟਾਈਮ ਦੇ ਮਿਣ ਕੇ ਦੇ ਦਾਂਗੇ।
ਹਾਂ, ਦੋ ਟਾਈਮ ਤਿੰਨ ਟਾਈਮ ਬੰਦਾ ਚਾਹੇ ਪੰਜ ਦਿਨ ਲਗਾਤਾਰ ਚੋਲੇ।
ਤੇ ਭਾਅ ਇਹਦਾ ਕੀ ਆ?
ਆ ਮੁੱਲ ਤਾਂ ਕਰਾਉਣ ਨੂੰ ਜਿਹੜਾ ਕੋਈ ਮਾਰੀ ਇੱਕ ਲੱਖ ਤੇ ਵੀਹ ਹਜ਼ਾਰ ਦੀ ਬੱਸੀ ਦੇ ਦਾਂਗੇ ਬਈ ਯਾਰ, ਮਾਣ ਤਾਣ ਕਰਾਂਗੇ।
ਮਾਨਤਾਨ ਹੋ ਜਾਊਗਾ। ਧੋਰੀ ਭਰਾ ਬਾਹਰ ਨੂੰ।
ਤੋਰੀ ਪੰਮੇ।
ਸੋ ਵੀਰੋ ਇੱਕ ਲੱਖ ਵੀਹ ਦੇ ਵਿੱਚੋਂ ਗੁੰਜਾਇਸ਼ ਹੋ ਜੂ, ਪਰ ਬੈੜ ਬਹੁਤ ਚੰਗੀ ਆ, ਸਾਫ ਸੁਥਰੀ ਚੰਗੀ ਬਰੀਡ ਆ ਤੇ ਜਿੰਦ ਜਾਨ ਰਾਜੀ ਰੂਜੀ ਬਹੁਤ ਆ, ਪੜੀ ਪੁੜੀ ਵੀ।
ਹਾਂਜੀ, ਕੱਦ ਕੁੱਦ ਬਹੁਤ ਆ ਵੀਰੇ ਬੱਸੀ ਦਾ, ਦੇਖ।
ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ।
ਬਾਕੀ ਇਹ ਰੰਗ ਦਾ ਬਈ ਮਿਲਦਾ ਹੀ ਘੱਟ ਬਹੁਤ ਆ।
ਠੀਕ ਹੈ।
ਹਾਂਜੀ,
ਸੋ ਇੱਕ ਲੱਖ ਵੀਹ ਹਜ਼ਾਰ ਕੀਮਤ, ਅਠਾਈ ਲੀਟਰ ਦੁੱਧ ਹਾਜ਼ਰ ਆ। ਚੰਗੀ ਆਪਾਂ ਕੇਅਰ ਕਰ ਲਾਂਗੇ ਤਾਂ ਦੋ ਤੇ ਦੋ ਢਾਈ ਲੀਟਰ ਹੋਰ ਵੱਧ।
ਬੱਤੀ ਤੇਤੀ ਕਿਲੋ ਦੁੱਧ ਦਿਓ ਬਈ ਬੱਸੀ।
ਠੀਕ ਹੈ।
ਪਹਿਲੇ ਨੇ ਦਿੱਤਾ ਅਠਾਈ ਉਨੱਤੀ ਕਿਲੋ, ਦੂਜਾ ਸੂਆ ਤੇ ਥਣ ਲੇਵੇ ਦੀ ਬਾਹਲੀ ਸੁੱਚੀ ਆ।
ਠੀਕ ਹੈ। ਬੱਤੀ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਤੀਹ ਕਿਲੋ ਕਿਲੋ ਮੰਨ ਕੇ ਲੈ ਲੈ। ਹਾਂ ਬਾਈ, ਜੇ ਚੱਲ ਮੂਹਰੇ ਹੁਣ ਮੌਸਮ ਹੋਣਾ, ਚੱਲ ਸਿਆਲ ਦੇ ਵਿੱਚ ਹੁੰਦੀ ਤਾਂ ਪੈਂਤੀ ਕਿਲੋ ਦੁੱਧ ਦੇ ਦਿੰਦੀ, ਤੇ ਹੁਣ ਮੰਨ ਕੇ ਚੱਲ ਕੋਈ ਬੰਦਾ ਦੇਖੋ ਥਣ ਲੇਵੇ ਵੀ ਦੇਖੋ ਕਿੰਨੀ ਸਾਫ ਆ।
ਠੀਕ ਹੈ। ਠੀਕ ਹੈ।
ਦੇਖ ਥਣ ਲੇਵਾ ਬੜਾ ਸਾਫ ਆ ਬਾਈ, ਦੇਖ।
ਸੋ ਲੇਵੇ ਦੀ ਪੂਰੀ ਸਾਫ ਸੁਥਰੀ ਆ ਤੇ ਸੋ ਲੇਵਾ ਦੇਖੋ, ਕਿਆ ਪਤਾ ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਜਮਾਂ ਨਿੰਬੂ ਦੇ ਬਾਗ ਵਾਂਗੂ ਲੱਗੇ ਪਏ ਆ। ਤੇ ਚਾਹੇ ਆਪਾਂ ਹੱਥੀਂ ਚਵਾਈ ਕਰ ਲਈ ਚਾਹੇ ਮਸ਼ੀਨੀ ਹਨਾ।
ਇਹਦਾ ਚਾਹੇ ਮਸ਼ੀਨ ਤੇ ਕੱਦ ਕੁੱਦ ਦੇਖੋ ਬਈ, ਕੱਦ ਫੁੱਲ ਆ, ਐ ਛੋਟੀ ਨਹੀਂ ਹੈਗੀ।
ਠੀਕ ਆ, ਫੁੱਲ ਸਾਈਜ਼ ਆ, ਚੰਗੀ ਬਰੀਡ ਆ ਪੂਰੀ ਜਮਾਂ।
ਹਾਂਜੀ, ਬਰੀਡ ਆ ਬਈ, ਬਰੀਡ ਦਾ ਹੀ ਮੁੱਲ ਆ, ਦੇਖੋ ਲੈ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਕਿਸੇ ਵੀਰ ਦੇ ਬੈੱਡ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।